ਦੇ ਨੁਕਲ ਦੇ ਉਹ ਆਪ ਜਾ ਗਏ ਉਹ ਆਪਣੀ ਸੰਭਾਲ ਨਹੀਂ ਲੱਗੇ ਲੱਗੇ ਨਾਲ ਉਹ ਨੌਜਵਾਨ ਲੱਗੇ ਹੋਏ ਹਾਂ ਜੀ ਬਾਈ ਨਾਲ ਇੱਕ ਮਦਦ ਕਰ ਰਹੇ ਹਾਂ ਹਾਂ ਜੀ ਪੀੜਤ ਹੈ ਅਸੀਂ ਤੇ ਇੱਕ ਮਾਦੇ ਮਾ ਵੀ ਪਾਈ ਇਹਨਾਂ ਨੂੰ ਘੜੀ ਦੇ ਜੀ ਹੌਲੀ ਹੌਲੀ ਸੰਭਾਲਾਂਗੇ ਮੇੜ ਕੇ ਸੰਭਾਲਾਂਗੇ ਜੋ ਬੰਦਾ ਸਰਦਾ ਲਿਖਿਆ ਹੈ ਉਹ ਤਾਂ ਚਲੋ ਠੀਕ ਹੈ ਕਿਉਂਕਿ ਲੰਬੇ ਸਮੇਂ ਤੱਕ ਨਾਲ ਖੜਨ ਦੀ ਜ਼ਰੂਰਤ ਹੈ ਜੀ ਹੁਣ ਬਾਬਾ ਜੀ ਦੇ ਨਾਲ ਅੰਦਰ ਗੱਲ ਹੋ ਰਹੀ ਸੀ ਕਿ ਅੱਗੇ ਬਹੁਤ ਸਾਰੀਆਂ ਚੀਜ਼ਾਂ ਦੀ ਜ਼ਰੂਰਤ ਪੈਣੀ ਹੈ ਸਿਹਤ ਸੇਵਾਵਾਂ માં ਜਿਹੜੀਆਂ ਖਾਸ ਤੌਰ ਤੇ ਕਿਉਂਕਿ ਪਾਣੀ ਦੇ ਜਾਣ ਤੋਂ ਬਾਅਦ ਜਿਹੜੀਆਂ ਕੁਝ ਜਿਵੇਂ ਕਿ ਲੋਹਾਰੀਆਂ ਵਗੈਰਾ ਕਿਸੇ ਤਰ੍ਹਾਂ ਦੀ ਵੀ ਕੋਈ ਆਪਦਾ ਸਿਹਤ ਨੂੰ ਲੈ ਕੇ ਆਉਂਦੀ ਹੈ ਉਹਦੇ ਵਾਸਤੇ ਵੀ ਆਪਾਂ ਨੂੰ ਪਹਿਲਾਂ ਹੀ ਕੰਮ ਅਸ਼ੀਸ਼ੀ ਚਾਹੀਦੀ ਹੈ ਅੱਗੇ ਯੋਜਨਲੀ ਤਿਆਰ ਰਹਿਣਾ ਚਾਹੀਦਾ ਤੇ ਦੂਜੀ ਗੱਲ ਇਹ ਹੈ ਕਿ ਹੁਣ ਪਿੰਡਾਂ ਦੇ ਪਿੰਡ ਜਿਹੜੇ ਉਹ ਖਾੜੀ ਦੇ ਵਿੱਚ ਛਾੜੇ ਹੋਏ ਐ ਤੇ ਘਰ-ਬਾਰ ਕਿਸ ਤਰ੍ਹਾਂ ਰਹਿ ਨਹੀਂ ਔਰ ਮੈਨੂੰ ਇਹ ਲੱਗਦਾ ਕਿ ਅੱਗੇ ਹੁਣ ਸਰਦੀਆਂ ਵੀ ਆਉਣੀਆਂ ਤਾਂ ਫੇਰ ਕੱਪੜਿਆਂ ਦੀ ਇਹਨਾਂ ਸਾਰੀਆਂ ਚੀਜ਼ਾਂ ਦੀ ਜ਼ਰੂਰਤ ਪੈਣੀ ਵਾਕਿ ਜਿੱਥੋਂ ਤੱਕ ਅਸੀਂ ਸਾਰੇ ਸਾਥ ਜਿਸ ਅਸੀਂ ਪ੍ਰਿੰਸਪਾ ਜੀ 3300 ਏਕੜ ਜਿਹੜੀ ਜ਼ਮੀਨ ਆ ਉਹ ਖੜਾ ਦੇ ਵਿੱਚ ਇਸ ਟਾਈਮ ਰੁੜ ਚੁੱਕੀ ਹੈ ਤੁਸੀਂ ਹੜ ਪਾਣੀ ਉਤਰਨ ਤੋਂ ਬਾਅਦ ਤੁਸੀਂ ਕੀ ਕਹਿਣਾ ਚਾਹੋਗੇ ਵੀ ਕਿਵੇਂ ਕਿਸਾਨਾਂ ਦੀ ਮਦਦ ਲਈ ਅੱਗੇ ਆਓਗੇ ਸਰਪੰਚ ਸਾਹਿਬ ਨੂੰ ਹਾਂਜੀ ਪੂਰੀ ਇੰਡਸਟਰੀ ਵਿੱਚ ਤਾਂ ਇੱਕ ਝੋਟ ਹੈਗੀ ਹੋਈ ਹੈ ਤੇ ਮੈਂ ਵੀ ਸਰਪੰਚ ਸਾਹਿਬ ਨੂੰ ਇਹ ਆਪਣੇ ਵੱਲੋਂ ਬੇਨਤੀ ਕਰਕੇ ਚੱਲਾਂ ਕਿ ਜਦੋਂ ਤੁਸੀਂ ਸਾਡੇ ਨਾਲ ਵੀ ਰਹਿਣਾ ਸੰਪਰਕ ਦੇ ਵਿੱਚ ਰਹਿਣਾ ਤੇ ਜੋ ਸੇਵਾ ਤੁਸੀਂ ਸਾਡੀ ਲਾਉਗੇ ਇੱਕ ਦੋ ਘਰਾਂ ਦੀ ਜੋ ਵੀ ਹੋ ਸਕਦਾ ਹੋਇਆ ਜਿੰਨੀ ਬਣਦੀ ਸਰਦੀ ਹੋਈ ਅਸੀਂ ਸਵੀਕਾਰਾਂਗੇ ਹੁਣ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸਾਡੀ ਪੂਰੀ ਟੀਮ ਹੀ ਨਾਲ ਰੈਡੀ ਹੈ ਤੇ ਜੋ ਵੀ ਪ੍ਰੋਗਰਾਮ ਪ੍ਰੋਗਰਾਮ ਜੋ ਵੀ ਲਾ ਰਹੇ ਹਾਂ ਮਾਲਕ ਦੀ ਕਿਰਪਾ ਦੇ ਨਾਲ ਉਹ ਜੋ ਕੁਝ ਵੀ ਆ ਅਸੀਂ ਪਿਛਲੇ ਇੱਕ ਹਫ਼ਤੇ ਦਾ ਤਾਂ ਕੋਈ ਵੀ ਘਰ ਨਹੀਂ ਲੈ ਕੇ ਗਿਆ ਸਾਰੇ ਅਸੀਂ ਨਾਲ ਹੀ ਲੈ ਕੇ ਆਏ ਤੇ ਇਵਨ ਮੈਂ ਹੀ ਆਪਣੇ ਨਹੀਂ ਮੇਰੇ ਜਿਹੜੇ ਮਿਊਜ਼ੀਸ਼ੀਅਨ ਵੀ ਹੈ ਉਹ ਵੀ ਉਹਨਾਂ ਦਾ ਵੀ ਯੋਗਦਾਨ ਵਿੱਚ ਹੈਗਾ ਸੋ ਸਾਰੇ ਭਰਾਵਾਂ ਨੇ ਰਲ ਮਿਲ ਕੇ ਜੋ ਕੁਝ ਕਰਨਾ ਕਰਨਾ ਤੇ ਹਜੇ ਆਪਾਂ ਬਹੁਤ ਮੈਨੂੰ ਲੱਗਦਾ ਕਿ ਉਸ ਸਟੇਜ ਦੇ ਉੱਤੇ ਖੜਿਆ ਕਿ ਇਸ ਤੋਂ ਬਾਅਦ ਦੀਆਂ ਜਿਹੜੀਆਂ ਨਵੇਂ ਚੈਲੰਜੇਜ਼ ਆਉਣੇ ਆ ਉਹਦੇ ਲਈ ਆਪਾਂ ਨੂੰ ਰੈਡੀ ਰਹੀਏ ਉਹ ਆਪਾਂ ਨੂੰ ਸਰਪੰਚ ਸਾਹਿਬ ਹੋਣੀ ਜਾਂ ਇਸ ਪਿੰਡ ਦੇ ਜਿਹੜੇ ਹੈਗੇ ਆ ਮੋਤਵਰ ਜਾਂ ਇਸ ਪਿੰਡ ਦੇ ਜਿਹੜੇ ਵਸਿੰਦਰ ਨੇ ਉਹ ਹੀ ਦੱਸ ਸਕਣਗੇ ਉਹ ਹਜੇ ਥੋੜਾ अर्ਲੀ ਹੋਊਗਾ ਵਾਸ਼ਿੰਗਟਨ ਨੇ ਕਈ ਲੋਕਾਂ ਨੂੰ ਬੇਘਰ ਵੀ ਕੀਤਾ ਹੈ ਇਹ ਘਰ ਵੀ ਜਿਹੜੇ ਤਬਾਹ ਹੋਏ ਨੇ ਕੋਈ ਨਹੀਂ ਚੁੱਕੋਗੇ ਕਿ ਇੱਕ ਅੱਡੇ ਘਰ ਨੂੰ ਬਣਾਉਣ ਦਾ ਅੱਜ ਬਿਲਕੁਲ ਨਹੀਂ ਹੋਣ ਸਰਪੰਚ ਸਾਹਿਬ ਨੇ ਮੈਂ ਆਲਰੇਡੀ ਹੈਲਪ ਕਰ ਚੁੱਕੇ ਹਾਂ ਕਿ ਸਾਡੀ ਪੂਰੀ ਟੀਮ ਤੁਹਾਡੇ ਨਾਲ ਸੰਪਰਕ ਦੇ ਵਿੱਚ 1 2 3 ਜਿੰਨੇ ਵੀ ਹੋ ਸਕੇ ਮਾਲਕੀਆਂ ਸੰਭਰਤ ਦੇ ਕਿਨਾਰ ਤੇ ਜੇ ਹੌਲੀ ਹੌਲੀ ਸੰਭਾਲਾਂਗੇ ਮਿਲ ਕੇ ਸੰਭਾਲਾਂਗੇ ਇਹ ਜੋ ਬੰਦਾ ਸਰਦਾ ਨੂੰ ਲੈ ਕੇ ਆਇਆ ਉਹ ਤਾਂ ਚਲੋ ਠੀਕ ਹੈ ਕਿਉਂਕਿ ਲੰਬੇ ਸਮੇਂ ਤੱਕ ਨਾਲ ਖੜਨ ਦੀ ਜ਼ਰੂਰਤ ਹੈ ਜੀ ਆ ਹੁਣ ਬਾਬਾ ਜੀ ਦੇ ਨਾਲ ਅੰਦਰ ਗੱਲ ਹੋ ਰਹੀ ਸੀ ਕਿ ਅੱਗੇ ਬਹੁਤ ਸਾਰੀ ਚੀਜ਼ਾਂ ਦੀ ਜ਼ਰੂਰਤ ਪੈਣੀ ਹੈ ਸਿਹਤ ਸੇਵਾਵਾਂ માં ਜਿਹੜੀਆਂ ਖਾਸ ਤੌਰ ਤੇ ਕਿਉਂਕਿ ਆ ਪਾਣੀ ਦੇ ਜਾਣ ਤੋਂ ਬਾਅਦ ਜਿਹੜੀਆਂ ਕੁਝ ਜਿਕਰੋ ਹਮਾਰੀਆਂ ਵਗੈਰਾ ਕਿਸੇ ਤਰ੍ਹਾਂ ਦੇ ਵੀ ਕੋਈ ਆਪ ਦਾ ਸਿਹਤ ਨੂੰ ਲੈ ਕੇ ਆਉਂਦੀ ਹੈ ਉਹਦੇ ਵਾਸਤੇ ਵੀ ਆਪਾਂ ਨੂੰ ਪਹਿਲਾਂ ਹੀ ਕਮਰਸ਼ੀਅਲ ਨਹੀਂ ਚਾਹੀਦੀ ਅਗਲੇ ਯੋਜਨੀਆਂ ਤਿਆਰ ਰਹਿਣਾ ਚਾਹੀਦਾ ਤੇ ਦੂਜੀ ਗੱਲ ਇਹ ਹੈ ਕਿ ਹੁਣ ਪਿੰਡਾਂ ਦੇ ਪਿੰਡ ਜਿਹੜੇ ਉਹ ਪਾਣੀ ਦੇ ਵਿੱਚ ਖੜੇ ਹੋਏ ਆ ਤੇ ਘਰ-ਬਾਰ ਖਤਿਆ ਰਹਿਆ ਨਹੀਂ ਔਰ ਮੈਨੂੰ ਇਹ ਲੱਗਦਾ ਕਿ ਅੱਗੇ ਹੁਣ ਸਰਦੀਆਂ ਵੀ ਆਉਣੀਆਂ ਤਾਂ ਫੇਰ ਕੱਪੜਿਆਂ ਦੀ ਇਹਨਾਂ ਸਾਰੀਆਂ ਚੀਜ਼ਾਂ ਦੀ ਜ਼ਰੂਰਤ ਪੈਣੀ ਵਾਕਿ ਜਿੱਥੋਂ ਤੱਕ ਅਸੀਂ ਸਾਰੇ ਸਾਥ ਦੇ ਸਕਦੇ ਹਾਂ ਪ੍ਰਿੰਸਪਾ ਜੀ 3500 ਏਕੜ ਜਿਹੜੀ ਜ਼ਮੀਨ ਆ ਉਹ ਹੜਾ ਦੇ ਵਿੱਚ ਇਸ ਟੈਮ ਰੁੜ ਚੁੱਕੀ ਹੈ ਤੁਸੀਂ ਹੜ ਪਾਣੀ ਉਤਰਨ ਤੋਂ ਬਾਅਦ ਤੁਸੀਂ ਕੀ ਕਹਿਣਾ ਚਾਹੋਗੇ ਵੀ ਕਿਵੇਂ ਕਿਸਾਨਾਂ ਦੀ ਮਦਦ ਲਈ ਅੱਗੇ ਆਓਗੇ ਪੂਰੀ ਇੰਡਸਟਰੀ ਹਾਂਜੀ ਪੂਰੀ ਇੰਡਸਟਰੀ ਵਿੱਚ ਤਾਂ ਇੱਕ ਝਟ ਹੈਗੀ ਹੋਈ ਹੈ ਤੇ ਮੈਂ ਵੀ ਸਰਪੰਚ ਸਾਹਿਬ ਨੂੰ ਇਹ ਆਪਣੇ ਵੱਲੋਂ ਬੇਨਤੀ ਕਰਕੇ ਚੱਲਾਂ ਕਿ ਜਦੋਂ ਤੁਸੀਂ ਸਾਡੇ ਨਾਲ ਵੀ ਰਹਿਣਾ ਸੰਪਰਕ ਦੇ ਵਿੱਚ ਰਹਿਣਾ ਤੇ ਜੋ ਸੇਵਾ ਤੁਸੀਂ ਸਾਡੀ ਲਾਉਗੇ ਇੱਕ ਦੋ ਘਰਾਂ ਦੀ ਜੋ ਵੀ ਹੋ ਸਕਦਾ ਹੈ ਜਿੰਨੀ ਬਣਦੀ ਸਰਦੀ ਹੋਈ ਅਸੀਂ ਸਵੀਕਾਰਾਂਗੇ ਹੁਣ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸਾਡੀ ਪੂਰੀ ਟੀਮ ਹੀ ਨਾਲ ਰੈਡੀ ਹੈ ਤੇ ਜੋ ਵੀ ਪ੍ਰੋਗਰਾਮ ਪ੍ਰੋਗਰਾਮ ਜੋ ਵੀ ਲਾ ਰਹੇ ਹਾਂ ਮਾਲਕ ਦੀ ਕਿਰਪਾ ਦੇ ਨਾਲ ਉਹ ਜੋ ਕੁਝ ਵੀ ਹੈ ਅਸੀਂ ਪਿਛਲੇ ਇੱਕ ਹਫਤੇ ਦਾ ਤਾਂ ਕੋਈ ਵੀ ਘਰ ਨਹੀਂ ਲੈ ਕੇ ਗਿਆ ਸਾਰੇ ਇੱਥੇ ਨਾਲੇ ਲੈ ਕੇ ਆਏ ਤੇ ਇਵਨ ਮੈਂ ਹੀ ਆਪਣੇ ਨਹੀਂ ਮੇਰੇ ਜਿਹੜੇ ਮਿਊਜ਼ੀਸ਼ੀਅਨ ਵੀ ਹੈ ਉਹ ਵੀ ਉਹਨਾਂ ਦਾ ਵੀ ਯੋਗਦਾਨ ਵਿੱਚ ਹੈਗਾ ਸੋ ਸਾਰੇ ਭਰਾਵਾਂ ਨੇ ਰਲ ਮਿਲ ਕੇ ਜੋ ਕੁਝ ਕਰਨਾ ਕਰਨਾ ਤੇ ਹਜੇ ਆਪਾਂ ਬਹੁਤ ਮੈਨੂੰ ਲੱਗਦਾ ਕਿ ਉਸ ਸਟੇਜ ਦੇ ਉੱਤੇ ਖੜੇ ਆ ਕਿ ਇਸ ਤੋਂ ਬਾਅਦ ਦੀਆਂ ਜਿਹੜੀਆਂ ਨਵੇਂ ਚੈਲੰਜੇਜ਼ ਆਉਣੇ ਉਹਦੇ ਵੀ ਆਪਾਂ ਨੂੰ ਰੈਡੀ ਰਹੀਏ ਉਹ ਆਪਾਂ ਨੂੰ ਸਰਪੰਚ ਸਾਹਿਬ ਹੋਣੀ ਜਾਂ ਇਸ ਪਿੰਡ ਦੇ ਜਿਹੜੇ ਹੈਗੇ ਮੋਤਵਰ ਜਾਂ ਇਸ ਪਿੰਡ ਦੇ ਜਿਹੜੇ ਵਸਿੰਦਰ ਨੇ ਉਹ ਹੀ ਦੱਸ ਸਕਣਗੇ ਉਹ ਹਜੇ ਥੋੜਾ अर्ਲੀ ਹੋਊਗਾ ਸਿੰਪਲ ਜਿਹਾ ਯਾਸ ਨੇ ਕਈ ਲੋਕਾਂ ਨੂੰ ਬੇਘਰ ਵੀ ਕੀਤਾ ਹੈ ਇਹ ਘਰ ਵੀ ਜਿਹੜੇ ਤਬਾਹ ਹੋਏ ਨੇ ਕੋਈ ਵੀੜਾ ਚੁੱਕੋਗੇ ਕਿ ਇੱਕ ਅੱਦੇ ਘਰ ਨੂੰ ਬਣਾਉਣ ਦਾ ਹਜੇ ਬਿਲਕੁਲ ਮੈਂ ਸਰਪੰਚ ਸਾਹਿਬ ਨਾਲ ਆਲਰੇਡੀ ਗੱਲ ਕਰ ਚੁੱਕੇ ਕਿ ਸਾਡੀ ਪੂਰੀ ਟੀਮ ਤੁਹਾਡੇ ਨਾਲ ਸੰਪਰਕ ਦੇ ਵਿੱਚ ਰਹੇਗੀ 1 2 3 ਜਿਨੇ ਵੀ ਹੋ ਸਕਿਆ ਮਾਲਕੀਆਂ ਸਮਰੱਥ ਰੇਖਾ ਦੇ ਨਾਲ